ਅੱਜ ਆਪਾਂ ਚੱਲੇ ਆ ਫਗਵਾੜੇ ਮੱਕੀ ਲੈ ਕੇ। ਪਰਸੋਂ ਦੀ ਮੱਕੀ ਵੱਢੀ ਸੀਗੀ ਤੇ ਕੱਲ ਮੀਂਹ ਪੈ ਗਿਆ ਤੇ ਅੱਜ ਹੁਣ ਸਵੇਰ ਦੇ 5 ਵਜੇ ਆ ਤੇ ਆਪਾਂ ਚੱਲੇ ਆ ਫਗਵਾੜੇ। ਪਹੁੰਚ ਗਏ ਆ ਕਰਤਾਰਪੁਰ। ਇੱਕ ਟਰਾਲੀ ਅੱਗੇ ਸੋਨੂ ਲੈ ਕੇ ਜਾ ਰਿਹਾ ਤੇ ਪਿੱਛੇ ਮੈਂ ਜਾਣ ਡਿਆ। ਤੇ ਦੇਖਦੇ ਆ ਅੱਜ ਕੀ ਭਾਅ ਵਿਕਦੀ ਆ। ਮੌਸਮ ਦਾ ਅੱਜ ਮੈਨੂੰ ਲੱਗਦਾ ਪੱਧਰਾ ਹੋ ਜੂਗਾ। ਪਹੁੰਚ ਗਏ ਜੀ ਆਪਾਂ ਫਗਵਾੜੇ ਮੰਡੀ। ਹੋਣ ਦੀਆਂ ਟਰਾਲੀਆਂ ਖਾਲੀ, ਇੱਕ ਆਪਣੀ ਢੇਰੀ ਆ ਆ ਤੇ ਇੱਕ ਆ ਆ। ਮੱਕੀ ਦਾ ਰੰਗ ਤਾਂ ਸੋਹਣਾ ਆ। ਹੁਣ ਆ ਜਿੱਦਾਂ ਆਪਣੀ ਢੇਰੀ ਆ, ਆ ਕਿਸੇ ਦੀ ਆ, ਦੇਖੋ ਕਿੰਨਾ ਫਰਕ ਆ ਰੰਗ ਦਾ। ਆਹ ਢੇਰੀ ਦਾ ਤੇ ਆਪਣੀ ਆਹ ਵਾਲੀ ਢੇਰੀ ਦਾ ਰੰਗ ਦਾ ਫਰਕ ਚੈੱਕ ਕਰੋ। ਕਾਫੀ ਵੱਡੀ ਮੰਡੀ ਆ ਉਹ ਫਗਵਾੜੇ ਵਾਲੀ। ਦੇਖਦੇ ਆ ਕੀ ਰੇਟ ਲੱਗਦਾ।
ਰੰਗ ਦਾ ਰੇਟ ਲੱਗਦਾ ਇੱਥੇ, ਮੱਕੀ ਦੇ ਰੰਗ ਦਾ। ਅੱਜ ਦਿਨ ਲੱਗਾ ਈ, 10-12 ਦਿਨਾਂ ਬਾਅਦ ਇਦਾਂ ਦਾ ਦਿਨ ਲੱਗਾ। ਐ ਨਾ ਖਿੜਿਆ ਪਿਆ ਦਿਨ ਪੂਰਾ। ਤੇ ਸੋਨੂ ਭਰਾ ਦੀ ਮੱਕੀ ਲੈ ਕੇ ਆਏ ਆ।
ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ ਨਿਕਲੀ ਆ।
ਕਿਹਦੇ ਵਰਗੀ?
ਕਪਾਹ ਦੀਆਂ ਫੁੱਟੀਆਂ ਵਰਗੀ।
ਕਪਾਹ ਦੀਆਂ?
ਫੁੱਟੀਆਂ ਵਰਗੀ। ਕਪਾਹ ਦੇ ਫੁੱਲਾਂ ਵਰਗੀ ਕਹਿ ਲਾ।
ਸੋਨੂ ਉਸਤਾਦ ਕਹਿੰਦਾ ਕਪਾਹ ਦੇ ਫੁੱਲਾਂ ਵਰਗੀ ਧੁੱਪ ਆ। ਦੇਖਦੇ ਆ ਅੱਜ ਵੱਢਦੇ ਆ ਜਾ ਕੇ ਹੋਰ ਮੱਕੀ। ਇਦਾਂ ਇੱਕ ਦੋ ਦਿਨ ਜੇ ਲੱਗ ਗਿਆ ਤਾਂ ਫੇਰ ਮੱਕੀ ਦਾ ਕੰਮ ਲਾਗੇ ਹੋ ਜਾਣਾ, ਨਾਲੇ ਉਦਾਂ ਵੀ ਰੇਟ ਵੀ ਮੈਨੂੰ ਲੱਗਦਾ ਖੁੱਲ੍ਹ ਜੂਗਾ, ਫੇਰ ਥੋੜ੍ਹਾ ਜਿਹਾ ਵਧੂਗਾ ਰੇਟ ਮੱਕੀ ਦਾ। ਤੇ ਕਾਫੀ ਵੱਡੀ ਮੰਡੀ ਆ ਫਗਵਾੜੇ ਵਾਲੀ। ਤੇ ਇੱਥੇ ਤਾਂ ਮੱਕੀ ਦੇ ਰੰਗ ਦੇ ਹਿਸਾਬ ਨਾਲ ਹੀ ਬੋਲੀ ਲੱਗਦੀ ਆ। ਜਿਹੜੀ ਮੱਕੀ ਜਿੰਨੀ ਸੋਹਣੀ ਆ, ਸੋਹਣਾ ਦਾਣਾ ਆ, ਉਸ ਹਿਸਾਬ ਨਾਲ ਹੀ ਬੋਲੀ ਲੱਗਣੀ। ਤੇ ਬਾਕੀ ਆਪ ਨੂੰ ਵੀ ਪਤਾ ਲੱਗ ਹੀ ਜਾਂਦਾ ਹੈ ਕਿ ਮੱਕੀ ਜਦੋਂ ਢੇਰੀਆਂ, ਸਾਰੀਆਂ ਢੇਰੀਆਂ ਦੇ ਵਿੱਚ ਆਪਣੀ ਢੇਰੀ ਦੇਖੀ ਦੀ ਆ ਤਾਂ ਪਤਾ ਲੱਗ ਹੀ ਜਾਂਦਾ ਕਿ ਕਿੱਥੇ ਸਟੈਂਡ ਕਰਦੀ ਮੱਕੀ। ਅੱਜ ਲੱਗ ਗਿਆ ਦਿਨ ਪੂਰਾ, ਐਨ ਓਕੇ ਰਿਪੋਰਟ ਆ ਕੰਮ। ਤੇ ਦੋ ਟਰਾਲੀਆਂ ਮੱਕੀ ਦੀਆਂ ਆਪਾਂ ਲੈ ਕੇ ਗਏ ਸੀ ਫਗਵਾੜੇ, ਤੇ ਬਹੁਤ ਸੋਹਣਾ ਰੇਟ ਲੱਗਾ 1700 ਰੁਪਈਏ। ਤੇ ਮੱਕੀ ਦਾ ਮੋਇਸਚਰ ਅਰਾਊਂਡ ਹੋਣਾ 25-26। ਤੇ ਅੱਜ ਆ ਵੀ ਮੱਕੀ ਹੋ ਜੂਗੀ ਲਾਗੇ 1.5 ਕਿੱਲੇ ਦੀ ਜਿਹੜੀ ਆਪਾਂ ਖਿਲਾਰੀ ਸੀ, ਕਿਉਂਕਿ ਦਿਨ ਬਹੁਤ ਖੜਕ ਕੇ ਲੱਗਾ ਅੱਜ ਤੇ ਸੁੱਕ ਜਾਣੀ ਅੱਜ। ਥੋੜ੍ਹੀ ਬਹੁਤੀ ਜਿਹੜੀ ਉਹ ਅੰਦਰ ਸ਼ੈੱਡ ਦੇ ਅੰਦਰਲੇ ਪਾਸੇ ਉਹ ਭਾਵੇਂ ਰਹਿ ਜੂਗੀ ਆ, ਬਾਹਰਲੀ ਤਾਂ ਸੁੱਕਣੀ ਚਾਹੀਦੀ ਆ। ਤੇ ਜਿਹੜੀ ਪਿਓਰ ਸੁੱਕੀ ਮੱਕੀ ਆ ਉਹ ਵਿਕੀ ਅੱਜ ਫਗਵਾੜੇ ਮੰਡੀ 'ਚ 2200 ਰੁਪਈਏ ਨੂੰ, ਪਿਓਰ ਸੁੱਕੀ ਮੱਕੀ। ਇਹ ਆਪਾਂ ਇਹੀ ਬਿੱਟੂ ਭਾਜੀ ਕੋ ਰੂਟਾਵੀਟਰ ਦੀ ਸ਼ਾਫਟ ਦਾ ਟੁੱਟ ਗਿਆ ਸੀ ਕ੍ਰਾਸ, ਨਵਾਂ ਕ੍ਰਾਸ ਪਵਾ ਕੇ ਚੱਲੇ ਆ। ਪੂਰੇ 5 ਮਿੰਟ 'ਚ ਕੰਮ ਫਿਨਿਸ਼।
ਲਓ ਜੀ ਸਾਹਿਬ।
ਚੱਕ ਫਤਿਹ, ਚੱਕ ਲਾ ਸ਼ਾਫਟ।
ਫੜ ਲਾ ਹੁਣ।
ਅੱਜ ਮਾਰਨਿੰਗ ਤੋਂ ਹੀ ਆਪਣਾ ਸਕੇਜੂਲ ਬਾਹਲਾ ਹੀ ਬਿਜ਼ੀ ਸੀਗਾ। ਪਹਿਲੋਂ ਤਾਂ 3 ਵਜੇ ਉੱਠ ਕੇ ਫਗਵਾੜੇ ਮੱਕੀ ਲੈ ਕੇ ਗਏ। ਚਲੋ ਉੱਥੇ ਵੀ ਬਹੁਤ ਵਧੀਆ ਰੇਟ ਵੀ ਸੋਹਣਾ ਲੱਗ ਗਿਆ ਅੱਜ। ਤੇ ਮੈਂ ਫਿਰ 2-3 ਵਜੇ ਤੱਕ ਘਰੇ ਆ ਗਿਆ ਸੀਗਾ ਤੇ ਸੋਨੂ ਨੇ ਬਾਅਦ ਚੋਂ ਤੋਲ ਤੂਲ ਕਰਾਇਆ। ਉਸ ਤੋਂ ਬਾਅਦ ਘਰੇ ਵੀ ਮੱਕੀ ਖਿਲਾਰੀ ਸੀਗੀ 1.5 ਖੇਤ ਦੀ, ਉਹਨੂੰ ਵੀ ਚੰਗੀ ਤਰ੍ਹਾਂ ਪੋਲਾ ਪੋਲਾ ਦਵਾ ਕੇ ਹੁਣ ਸ਼ਾਮੀ 6 ਵਜੇ ਇਕੱਠੀ ਕੀਤੀ ਆ, 7 ਵਜੇ। ਤੇ ਤੇ ਆਪਣਾ ਕੱਦੂ ਸੀਗਾ ਪੈਂਡਿੰਗ, ਹੁਣ ਆਪਾਂ ਕੱਦੂ ਕਰ ਰਹੇ ਆ। ਹੋ ਗਿਆ ਸ਼ਾਮ ਦੇ 8, 7:30 ਹੋ ਗਏ ਆ, 8 ਵੱਜਣ ਵਾਲੇ ਆ। ਤੇ ਕੰਮ ਬਿਜ਼ੀ ਸੀਗਾ, ਪਰ ਅੱਜ ਓਕੇ ਰਿਪੋਰਟ ਆ, ਕਿਉਂਕਿ ਦਿਨ ਲੱਗ ਗਿਆ ਵਧੀਆ, ਉਹਦਾ ਕਰਕੇ ਫਿਰ ਸਾਰੇ ਕੰਮ ਚੱਲਣ ਦੇ, ਚਾਲ ਪੂਰੀ ਬਣੀ ਆ। ਤੇ ਕੱਲ੍ਹ ਨੂੰ ਵੀ ਦਿਨ ਜੇ ਵਧੀਆ ਲੱਗਾ ਤੇ ਕੱਲ੍ਹ ਨੂੰ ਮੱਕੀ ਵੱਢਾਂਗੇ। ਇਸ ਮੋਟਰ ਦੇ ਬਸ ਆਪਣਾ ਆਹੀ ਖੇਤ ਰਹਿੰਦਾ ਆ। ਤੇ ਬਾਕੀ ਡਨ ਆ, ਇੱਥੇ ਖਾਦ ਦਾ ਕੰਮ ਚੱਲਦਾ ਹੁਣ, ਖਾਦ ਨਾਲੋਂ ਨਾਲ ਪਾਈ ਜਾਂਦੇ ਆ। ਜਿਹੜਾ ਤਾਂ ਅਗੇਤਾ ਝੋਨਾ ਆ, ਉਹਨੂੰ ਦੂਜੀ ਵਾਰੀ ਖਾਦ ਪਾਈ ਜਾਂਦੇ ਆ ਯੂਰੀਆ ਦੇ ਨਾਲ ਜਿੰਕ ਰਲਾ ਕੇ। ਤੇ ਜਿਹੜਾ ਹੁਣ ਤਾਜ਼ਾ ਝੋਨਾ ਲੱਗਾ, ਉਹਨੂੰ ਇੱਕ ਇੱਕ ਵਾਰੀ ਹੁਣ ਯੂਰੀਆ ਪਾਵਾਂਗੇ ਪਹਿਲਾਂ, ਫਿਰ ਸੈਕਿੰਡ ਟਾਈਮ ਉਹਨੂੰ ਨਾਲ ਜਿੰਕ ਪਾਵਾਂਗੇ ਯੂਰੀਆ ਦੇ।